ਸਾਰੇ ਸੀਨੀਅਰ ਲੀਡਰ ਸਾਹਿਬਾਨ ਸਾਡੇ ਉੱਚੇ ਚੋਣ ਤੌਰ ਤੇ ਸਾਡੇ ਕੇਂਦਰ ਚ ਮੰਤਰੀ ਆਦਮੀ ਸੁਮਪrakash ਜੀ ਸਾਡੇ ਫਾਰਮਰ ਇੱਥੇ ਬੀਜੇਪੀ ਪੰਜਾਬ ਦੇ ਪ੍ਰਧਾਨ ਅਸ਼wini ਸ਼ਰਮਾ ਜੀ ਸਾਡੇ ਐਮਐਲਏ ਜੰਗੀ ਲਾਲ ਮਹਾਜਨ ਜੀ ਗਰੇਵਾਲ ਸਾਹਿਬ ਸਾਉਂਪਲਾ ਸਾਹਿਬ ਤੇ ਸਾਡੇ ਹੋਰ ਸੀਨੀਅਰ ਆਗੂ ਸਾਹਿਬਾਨ ਅੱਜ ਸਾਰੇ ਪੰਜਾਬ ਚੋਣ ਕਮਿਸ਼ਨ ਦੇ ਰਾਹੀਂ ਦੇਸ਼ ਦੇ ਈ ਰਿਲੇਕਸ਼ਨ ਕਮਿਸ਼ਨ ਤਾਈ ਅਸੀਂ ਆਪਣੀ ਇੱਕ ਬੇਨਤੀ ਭੇਜੀ ਹੈ ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ ਫੜਾ ਦੋ ਕਿਦ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ED ਦੇ ਵਿਰੱਚੀ ਹੈ ਤੇ ਉਹਨਾਂ ਨੂੰ 6 ਦਿਨ ਦਾ ਰਿਮਾਂਡ ਮਿਲਿਆ ਕੋਈ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ ਇਹਦੇ ਪੁਖਤਾ ਸਬੂਤ ਹੈ ਕਿਉਂਕਿ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਾਣ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਐਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ ਜਿਹਦੇ ਤਹਿਤ 30 ਮਈ 2022 ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਸਟਰ ਮਨੀਸ਼ ਸੋਧਿਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਨਿਸਟਰ ਤੇ ਜਿਹੜੇ ਫਾਈਨਾਂਸ ਮਨਿਸਟਰ ਵੀ ਹੈ ਦਲਜੀਤ ਚੀਮਾ ਜੀ ਕੋਟ ਚੀਮਾ ਸਾਹਿਬ ਉਥੇ ਮੌਜੂਦ ਸੀਗੇ ਹਰਪਾਲ ਚੀਮਾ ਜੀ ਹਰਪਾਲ ਚੀਮਾ ਜੀ ਉਥੇ ਮੌਜੂਦ ਸੀਗੇ ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਡਾ ਜੀ ਮੈਂਬਰ ਆਫ ਪਾਰਲੀਮੈਂਟ ਉਦੋਂ ਕਿ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਉਹ ਵੀ ਉੱਥੇ ਮੌਜੂਦ ਸੀਗੇ ਕਿ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਅਨਾਧਿਕਾਰੀ ਸੀਗੇ ਚਾਹ ਕੈਪ सिन्हा ਜੀ ਸੀਗੇ ਚਾਹ ਵਰੂਣ ਗੁਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਆ ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ ਇਹ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ ਸੁਨੀਲ ਜਾਖੜ ਜਾਂ ਭਾਜਪਾ ਐਵੇਂ ਕਿਸੇ ਦੇ ਉੱਤੇ ਲਾਂਚ ਲਾਉਣ ਵਾਸਤੇ ਇਹ ਗੱਲ ਨਹੀਂ ਕਰ ਰਹੀ ਜਿਹੜਾ ਮੈਂ ਗੱਲ ਕਰ ਰਿਹਾ ਪੁਖਤਾ ਸਬੂਤਾਂ ਦੇ ਆਧਾਰ ਤੇ ਐਨਆਈ ਸੇਟ ਵਿਦ ਫੁੱਲ ਰਿਸਪੌਂਸਿਬਿਲਟੀ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਨੇ ਤੇ ਲਾ ਰਿਹਾ ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਚਾਲੇ ਖਿੱਚ ਲਿਆ ਐਵੇਂ ਨਹੀਂ ਰਾਗਵ ਚੱਡਾ ਜੀ ਚਾਹੇ ਉਥੇ ਛੁੱਟੀਆਂ ਮਨਾ ਰਿਹਾ ਲੰਡਨ ਦੇ ਅੰਦਰ ਉਹਨਾਂ ਨੂੰ ਘੜੀਸ ਲਿਆ ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਟੱਲ ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘਟਾਲੇ ਦੇ ਅੰਦਰ ਪਿਛਲੇ ਸੋਧਿਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ ਆ ਜਿਹੜੇ ਮਿਸਟਰ ਟੱਲ ਹੈ ਇਹ ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਨੇ ਸਾਰੇ ਸਾਊਥ ਗਰੁੱਪ ਦੀ ਨਿਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਹੈ ਉਸੇ ਮਿਸਟਰ ਟੱਲ ਦੀ ਜਿਹੜੀ ਕੰਪਨੀ ਹੈ ਉਹ ਕੰਪਨੀ 2022 ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਸ ਤੋਂ ਪਹਿਲਾਂ ਉਹ ਸ਼੍ਰੀਮਾਨ ਦਾ ਪੰਜਾਬ ਦੇ ਦਾਰੂ ਦੇ ਤੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ ਐਕਸਰਸਾਈਜ਼ ਮਨਿਸਟਰ ਜੀ ਮਾਜ਼ਰ ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਗਵ ਚੱਡਾ ਜੀ ਸੰਜੇ ਸਿੰਘ ਜੀ ਇਹ ਹੋਰ ਇਸ ਕਸੰਦੇ ਜਿਹੜੇ ਵਿਜੇਂਦਰ ਸਿੰਘ ਲ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ ਇਹਨਾਂ ਦੀ ਦੇਖ ਰੇਖ ਚ ਉਹੀ ਤੰਦੇ ਸਾਹਿਬ ਅੱਜ ਪੰਜਾਬ ਦੇ दारू ਦੇ ਤੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨੇ ਵਾਰ ਲੁੱਟ ਪਾਈ ਹੈ ਦਿੱਲੀ ਦੇ ਅੰਦਰ ਉੱਥੇ ਤੇ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ ਇੱਥੇ ਜਿਹੜੇ ਐ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲੇ ਐ ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਐ ਇੱਥੇ ਅੰਨੇ ਵਾ दारू ਵੀ ਵੰਡੀ ਜਾਊਗੀ ਇਹੋ ਜਿਹੜਾ ਕਰੋੜਾ ਹਰ ਰੁਪਈਆ ਇਹਨਾਂ ਨੇ दारू 'ਚੋਂ ਪੰਜਾਬ ਦਾ ਨੁਕਸਾਨ ਕੀਤਾ ਜਿਹੜਾ ਕਹਿੰਦੇ ਸੀ 40 ਹਜ਼ਾਰ ਕਰੋੜ ਰੁਪਈਆ ਕੱਢਾਂਗੇ 40000 ਕਰੋੜ ਰੁਪਇਆ ਕੱਢਿਆ ਦਾ ਗਿਆ ਪੰਜਾਬ ਦੇ ਦਾਰੂ ਦੇ ਤੰਦੇ ਤੋਂ ਪਰੋ ਸਾਰਾ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਤੱਕ ਪਹੁੰਚਿਆ ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਆ ਅੱਜ ਇਲੈਕਸ਼ਨ ਕਮਿਸ਼ਨ ਨੂੰ ਤਾਂਕੀ ਫੌਰੀ ਤੌਰ ਤੇ ED ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ ਇਹਨਾਂ ਦੇ ਜੇ ਨਾ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ ਕੌਨਸੀ ਦੀ ਜੀ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ ਇਹ ਉਹਨਾਂ ਅਫਸਰਾਂ ਨੂੰ ਕਿਉਂਕਿ ਜੇ ਇਸ ਤੇ ਕੈਪਸਿਨਾ ਸੀਗੇ ਚਾਹੇ ਵਰਨ ਰੂਜਮ ਜੀ ਸੀਗੇ ਉਹਨਾਂ ਨੇ ਉੱਥੇ ਸਿਸੋਧਿਆ ਸਾਹਬ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਇਹ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਦੇ ਕੀਤਾ ਸੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੋਜ਼ਗਾਰ ਖਤਮ ਹੋ ਜੂਗਾ ਚਾਹੇ ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਵਟਕ ਹੋਊਗੀ ਪੈਸੇ ਮਿਲਣਗੇ ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ ਪੰਜਾਬ ਦੇ ਲੋਕਾਂ ਦੇ ਰੋਜ਼ਗਾਰ ਦਾ ਨੁਕਸਾਨ ਹੋਊਗਾ ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮੁਲੀ ਭਗਤ ਚੋਰੀ ਦੇ ਅੰਦਰ ਲੂਟ ਦੇ ਅੰਦਰ ਹਿੱਸਾ ਸੀਗਾ ਉਹਨਾਂ ਨੂੰ ਫौरी ਤੌਰ ਤੇ ਉਹਨਾਂ ਦੀ ਪੁੱਛ ਕੇ ਛੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ ਆ ਅੱਜ ਅਸੀਂ ਬੇਨਤੀ ਕਰਨ ਇੱਥੇ ਆ ਗਾਜਕਰ ਸਾਹਿਬ ਲਗਾਤਾਰ ਗੈਰਹੀ ਸ਼ਰਾਬ ਪੀ ਕੇ ਲਗਾਤਾਰ ਲੋਕ ਮਰ ਰਹੇ ਨੇ ਆਕੜਾ ਲਗਾਤਾਰ ਵੱਧ ਰਿਹਾ ਹਾਂਜੀ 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 ਕਿੰਨੇ ਮੌਕੇ ਹੋ ਗਏ और और ये आज पंजाब बीजेपी की तरफ से हमारा शीर्ष नेतृत्व हमारे न्यूज़ रीडर संजय शर्मा जी हमारे पंजाब के पूर्व अध्यक्ष अश्विनी शर्मा जी हमारे एमएलए जंगीलाल जी ग्रेवाल साहब शामला जी वंदनीय इलेक्शन कमीशन इलेक्शन कमीशन दिल्ली के पास सिब्बन जी के माध्यम से पंजाब की अंदर जिस तरह से दिल्ली में लूट हुई है उसी पद्धति पे चलते उसी दिल्ली पॉलिसी को लेकर किया गया और यहाँ की लूट के ऊपर नकेल डालने के लिए ईडी से उनसे गुजारिश की है कि ईडी को हिदायत करें कि बिना देर कार्रवाई की जाए इससे पहले कि यहाँ के मुख्यमंत्री निवास और मुख्यमंत्री सीएम पूल के अंदर जो कोठियां सुपर चीफ मिनिस्टर राघव चड्डा जी या केजरीवाल साहब के दूसरे करिंदे जो यहाँ पे पंजाब सरकार को चला रहे हैं उनकी कोठियों में से जो भी सबूत जिसे खत्म करने का प्रयास किया जा रहा है वो काबू किए जाए इसका जीता जागता उदाहरण है कि सीबीआई के पास जो रिपोर्ट इनिशियली गई थी जिसके चलते ईडी ने कल परसों गिरफ्तार किया है केजरीवाल साहब को उनके पास ये भी सबूत है 30 मई 2022 को सिसोदिया जी के यहां एक मीटिंग की गई जिसके अंदर पंजाब के एक्साइज मिनिस्टर जो कि पंजाब के फाइनेंस मिनिस्टर भी हैं हरपाल चीमा जी उनके साथ राघव चड्डा जी जो उस समय एमपी भी नहीं थे और पंजाब के एक्साइज कमिश्नर और आला अधिकारी कैप सिन्हा जी वरुण रुजम जी उन सारों को उस मीटिंग में बुलाया गया वहां पे ऑफिसर्स के ऐतराज करने के बावजूद क्योंकि पंजाब के एक्साइज डिपार्टमेंट के ऑफिसर्स ने स्पष्ट कहा कि इस नीति एक्साइज पॉलिसी को जो दिल्ली के मॉडल पे पंजाब में लागू करने की हिदायतें दी गई थी उससे पंजाब में लोगों का रोजगार का नुकसान होगा पंजाब की आय का नुकसान होगा परंतु उनको ओवर रूल करके और वो पॉलिसी यहाँ इम्प्लीमेंट की गई है और इसी का जीता जागता सबूत है कि वो कंपनी जो कि दिल्ली के अंदर जिनकी वर्चुअल मोनोपली है ब्रिंडको नाम की एक कंपनी जिसके प्रोपराइटर मिस्टर ढल जेल के अंदर बैठे हैं दिल्ली में ससोदिया जी से भी पहले गिरफ्तार किया हाँ। गए थे उन्हीं के पास आज पंजाब के अंदर 40 फीसदी शराब का दारू का व्यापार आज उसी कंपनी के पास में है जो इसके चक्कर में वो दिल्ली एक्साइज पॉलिसी के अंदर गिरफ्त में जेल में बैठे हैं तो मैंने बेनती की है सिब्बन जी से हमारे पंजाब के इलेक्शन कमिश्नर से कि वो ईडी को हिदायत कर सकते हैं तो वो करें अदरवाइज नेशनल जो हमारा इलेक्शन कमीशन ऑफ इंडिया है उनके मार्फत ईडी को हिदायत की जाए इस सारे धंधे को लूटा जाए क्योंकि दिल्ली के अंदर तो सिर्फ सौ करोड़ रुपए का इल्जाम लगा है केजरीवाल साहब पे और यहाँ पे केजरीवाल साहब की हिदायत पे पंजाब के अंदर हजारों करोड़ रुपए का यहाँ पे चूना पंजाब की जनता को मिला है पंजाब के एस को लगा है और वो पैसा सारा का सारा आम आदमी पार्टी की जेबों में गया है और वो पैसा हमें अंदेशा है कि इस इलेक्शन के अंदर इस्तेमाल किया जाएगा जेलों के अंदर जो माफिया बैठा है लिकर माफिया बैठा है वो इनकी शह के साथ इलेक्शन के अंदर शराब का इस्तेमाल होगा और नकली शराब ये विडंबना है कि खुद मुख्यमंत्री के हल्के में आज कल परसों दो दिन मिला के आज तक इक्कीस मौतें हो चुकी हैं ये जीता जागता सबूत है ये धंधा खुद सरकार के नाक के नीचे चल रहा है वही इलाका हरपाल चीमा जी का है वही इलाका पंजाब के कट्टर ईमानदार आम आदमी पार्टी सरकार के मुख्यमंत्री भगवंत मान जी का है उसके ऊपर भगवंत मान जी आज कुछ बोल नहीं रहे परंतु गाने गा रहे हैं, जश्न मना रहे हैं, कि उन्हें आज अपने आप पूरी चीफ मिनिस्टरशिप बिकॉज ही वॉज जस्ट दी चीफ actor, चीफ मिनिस्टर मिनिस्टर नॉट सुपर राघव चडा जी थे जो कि भनक लगते ही यहां से नदारत हो गए और उसके साथ ही एक बेहती चाहे मैंने इनके सामने रखी है ऑफिशियल तौर पे मेमोरेंडम में, में नहीं है परंतु क्योंकि जो बात कल भी मैंने की थी और आज भी मैं फिर दोहरा रहा हूँ कि आज जब सारा हिंदुस्तान शहीदों के शहीद भगत सिंह राजगुरु सुखदेव के उस अजीम शहादत को आज याद कर रहा है नमन कर रहा है वहीं पे मैं समझता हूँ उन शहीदों को सही श्रद्धांजलि देश तभी दे पाएगा और पंजाब खास तौर से दे पाएगा जब पंजाब के लोग जागरूक होके जिस बात के लिए कुर्बानी दी थी शहीद भगत सिंह जी ने उनके असील असूलों के ऊपर उनके सिद्धांतों के ऊपर पैरा देंगे और बहरूपियों से बचेंगे जो कि आज उनके नाम के ऊपर ਖਰਾਬ ਜਿਹੇ ਧੰਦੇ ਮੇਂ ਨਾ ਸਿਰਫ ਲੋਗੋ ਕੋ ਮਾਰ ਰਹੇ ਹੈ ਬਲਕਿ ਪੰਜਾਬ ਕਾ ਸਰਮਾਇਆ ਲੂਟ ਰਹੇ ਹੈ ਇਨ ਸੇ ਬਚੇਂਗੇ ਧੰਨਵਾਦ ਸਾਹਿਬ